ਇਹ ਅੱਗ ਮਚਾਉਣਾ ਨਾ ਬੰਦੇ ਵਾਸਤੇ ਬਹੁਤ ਵੱਡਾ ਟਾਸਕ ਹੁੰਦਾ। ਤੇ ਮੇਰੇ ਹਿਸਾਬ ਨਾਲ ਮੈਨੂੰ ਪੰਦਰਾਂ ਵੀਹ ਮਿੰਟ ਹੋ ਗਏ। ਤੇ ਜੇ ਇਹੀ ਕੰਮ ਮੇਰੇ ਘਰ ਦੀ ਤੇ ਜਾਂ ਹੋਰ ਬੁੜੀਆਂ ਕਰਦੀਆਂ, ਕਰਦੀ ਕੋਈ ਵੀ, ਤੇ ਪੰਜਾਂ ਮਿੰਟਾਂ ਦਾ ਕੰਮ ਜੀ। ਹਾਂਜੀ, ਗੁੱਡ ਮਾਰਨਿੰਗ ਸਾਰੇ ਭਰਾਵਾਂ ਨੂੰ। ਅੱਜ ਤਰੀਕ ਗਿਆਰਾਂ ਮਾਰਚ ਤੇ ਅੱਜ ਆਪਾਂ ਸੁਬਾਹ ਦਾ ਜਿਹੜਾ ਰੋਟੀ ਪਾਣੀ ਆ ਉਹ ਕਰਨਾ ਤਿਆਰ। ਤੁਹਾਨੂੰ ਪਤਾ ਘਰ ਦੀ ਹੈ ਨੀ ਗੀ ਇੱਥੇ, ਉਹ ਗਈ ਵੀ ਐ ਮਾਇਕੇ। ਤੇ ਅੱਜ ਆਪਾਂ ਬਣਾਉਣੇ ਆ ਆਂਡਾ ਵਿਦ ਆਲੂ ਉਬਾਲ ਕੇ। ਤੇ ਮੈਂ ਜਿਹੜਾ ਰੋਟੀ ਪਾਣੀ ਆ ਉਹ ਤਕਰੀਬਨ ਸਾਰਾ ਕਰ ਲੈਂਦਾ, ਥੋੜ੍ਹਾ ਜਿਹਾ ਮੈਨੂੰ ਆ ਦਾਲ ਸਬਜ਼ੀ ਜਿੰਨੀ ਜਿਹੜੀ ਮਰਜ਼ੀ ਦੁਨੀਆਂ ਦੀ ਕਹਿ ਦਿਓ ਹੈ ਨਾ, ਕੋਈ ਵੀ ਕੋਈ ਚੱਕਰ ਨਹੀਂ ਹੈ ਨਾ। ਅਤੇ ਇਕੱਲਾ ਬਸ ਰੋਟੀਆਂ, ਉਹ ਆਟਾ ਗੁੰਨਣਾ ਅਤੇ ਰੋਟੀ, ਉਹ ਵੀ ਚਲੋ ਬੰਦਾ ਸਿੱਖ ਜਾਂਦਾ, ਪਰ ਮੈਂ ਸਿੱਖਿਆ ਹੀ ਹੋਇਆ ਅਤੇ ਥੋੜ੍ਹਾ ਜਿਹਾ ਮੁਸ਼ਕਿਲ ਆ ਕੰਮ ਮੇਰੇ ਲਈ। ਤੇ ਹੁਣ ਆਪਣੇ ਭਲਵਾਨ ਨੂੰ ਕਿਹਾ ਸੀਗਾ ਵੀ ਤੂੰ ਭਾਈ ਅੱਗ ਉੱਗ ਮਚਾ ਲਾ ਤੇ ਧਰ ਦੇ ਉਬਲਣੇ, ਤੇ ਉਹ ਪਤੰਦਰ ਨੇੜੇ ਨਹੀਂ ਆਇਆ। ਚਲੋ ਆਪਾਂ ਕਰਦੇ ਹਾਂ ਇਹ ਸਾਰਾ ਕੰਮ। ਦਈਆ ਰੇ ਦਈਆ, ਮਚ ਗਈ ਰਈਆ। ਲਓ ਜੀ, ਚੁੱਲ੍ਹਾ ਫੁੱਲ ਭਰਤਾ ਲੱਕੜਾਂ ਨਾਲ ਤੇ ਧੂੰਆਂ ਪੂਰਾ। ਇਹਨੂੰ ਵੀ ਮੈਂ ਕਰਾਂ ਧੋਣ ਨੇੜੇ। ਤੇ ਉਹ ਕੱਲ੍ਹ ਅਸੀਂ ਰੋਟੀਆਂ ਪਕਾਈਆਂ ਸੀ ਤੇ ਉਹ ਭਲਵਾਨ ਕਹਿੰਦਾ ਆਪਣਾ ਵੀ ਕੋਲੇ ਹੈ ਨਹੀਂ ਸੀ, ਤੇ ਅੱਜ ਕੋਲੇ ਬਣਾਉਣੇ ਆ। ਮੈਂ ਕਿਹਾ ਜਿਹੜਾ ਕੋਲਿਆਂ ਦਾ ਬਣਾਉਣ ਦਾ ਕੰਮ ਆ ਉਹ ਤਾਂ ਫਿਰ ਅੱਗ ਮਚਾਉਣੀ ਪਊਗੀ, ਤੇ ਅੱਗ ਵਾਸਤੇ ਆਪਾਂ ਨੂੰ ਚਾਹੀਦੀ ਆ ਮਤਲਬ ਲੱਕੜਾਂ ਪਾਣੀ। ਤੇ ਕੰਡੇ ਵੱਜ ਗਏ ਤੁਹਾਡੇ ਭਰਾ ਦੇ। ਚਲੋ ਕੋਈ ਨਹੀਂ, ਮੈਂ ਹੱਥ ਧੋ ਲਾਂ ਤੇ ਤੁਹਾਨੂੰ ਮੈਂ ਰਸੋਈ ਰਸਾਈ ਵਿਖਾਉਣਾ। ਆਪਣਾ ਬੜਾ ਘੈਂਟ ਕੰਮ ਆ। ਹਾਏ ਨੀ ਭੈਣੇ, ਇਹ ਆਪਣੀ ਰਸੋਈ ਆ ਜਿਹੜੀ, ਉਹ ਪੁਰਾਣਿਆਂ ਵੇਲਿਆਂ ਦੀ ਰਸੋਈ ਆ। ਆਹ ਸਲਫ ਤਾਂ ਅਸੀਂ ਹੁਣ ਲਾਈ ਆ। ਆਹ ਰਹੀ ਜਿਹੜੀ ਹੁੰਦੀ ਸੀ ਚਿਮਣੀ, ਪਹਿਲਾਂ ਐਵੇਂ ਹੁੰਦੀ ਸੀਗੀ ਚਿਮਣੀ। ਤੇ ਸ਼ਾਇਦ ਅੱਜ ਤਾਂ ਲੋਕਾਂ ਨਵੀਂ ਜਨਰੇਸ਼ਨ ਨੂੰ, ਨਵੇਂ ਬੱਚਿਆਂ ਨੂੰ ਇਹ ਚਿਮਨੀਆਂ ਬਾਰੇ ਪਤਾ ਹੀ ਨਹੀਂ ਹੋਣਾ। ਤੇ ਇਹਦਾ ਉੱਪਰ ਉਹ ਤਾਂ ਬਣਿਆ ਹੁੰਦਾ ਪੂਰਾ ਸਿਸਟਮ ਆ ਵੀ ਸ਼ੈਂਕ ਅਸੀਂ ਵਾਸ਼ ਬੇਸਿਨ ਜਿਹੜਾ ਇਹ ਕੀ ਹੁੰਦਾ ਬਾਅਦ ਚ ਲਾਇਆ। ਆਹ ਆਹ ਦੋਵੇਂ ਸਲਫਾਂ ਸੀ ਤੇ ਆਹ ਸਲਫਾਂ ਸੀ, ਆਹ ਜੰਗਲਾ ਇੱਥੋਂ ਸਾਹਮਣੇ ਉਹ ਬਾਹਰ ਜਿਹੜੀ ਘਰ ਤੋਂ ਨਿਗਾਹ ਰਹਿੰਦੀ ਹੈ, ਉਧਰੋਂ ਅੰਦਰ ਖੜਾ ਬੰਦਾ ਨਹੀਂ ਦਿਖਦਾ। ਤੇ ਇਹ ਨਾਲ ਆਪਣਾ ਸਟੋਰ ਰੂਮ, ਤੇ ਨਾਲੇ ਤੁਹਾਨੂੰ ਸਾਰਾ ਘਰ ਦਿਖਾਊਂਗਾ। ਤੇ ਸਾਰੇ ਭਰਾ ਮੇਰੇ ਨਾਲ ਜੁੜ ਜਾਓ, ਕਿਉਂਕਿ ਆਪਣੇ ਨਾਲ ਜਿਹੜਾ ਚੈਨਲ ਸੀ ਆਪਣਾ, ਉਹ ਕਿਸੇ ਹਰਾਮਜ਼ਾਦੇ ਨੇ ਕਰਤਾ ਡਿਲੀਟ। ਚਲੋ ਉਹਦਾ ਬਹੁਤ ਬਹੁਤ ਧੰਨਵਾਦ, ਵਧੀਆ ਸੀ ਆਪਣਾ ਸਿਸਟਮ। ਤੇ ਉਹ ਪੁਰਾਣੇ ਸਾਰੇ ਸਬਸਕ੍ਰਾਈਬਰ ਜੇ ਜਿਹੜੇ ਤੁਸੀਂ ਵੀਡੀਓ ਵੇਹਣੇ ਆ ਮੇਰੇ ਭਰਾ, ਤੇ ਉਹ ਸਾਰੇ ਸਬਸਕ੍ਰਾਈਬ ਕਰ ਲਓ, ਬਾਹਲਾ ਨਜ਼ਾਰਾ ਆਊਗਾ, ਸਿਰਾ ਲੱਗੂਗਾ ਐਂਡ। Okay, love you. ਲਓ ਜੀ, ਅੱਗ ਵਾਲੇ ਦਾ ਕੱਢ ਤੇ ਵੱਟ ਤੇਰੇ ਭਰਾ ਨੇ। ਲੱਕੜ ਬਾਲਣ ਆਪਣੇ ਕੋਲੇ ਵਾਧੂ ਆ, ਬਾਗ ਕਰਕੇ ਸੁੱਖਣਾ। ਤੇ ਆ ਚੱਕੋ ਆੜੂ। ਮੇਰੇ ਹਿਸਾਬ ਨਾਲ ਜਿਹੜੀ ਇਹ ਆੜੂ ਦੀ ਲੱਕੜ ਆ, ਇਹ ਸਭ ਤੋਂ ਮਜ਼ਬੂਤ ਲੱਕੜ ਹੁੰਦੀ ਆ, ਤੇ ਇਹਦਾ ਸੇਕ ਵੀ ਇੰਨਾ ਹੁੰਦਾ ਲੱਕੜ ਦਾ ਵੀ ਮੈਂ ਨਾ ਵੀ ਜੇ ਮੇਰੇ ਘਰੇ ਅੱਗ ਚੁੱਲ੍ਹੇ 'ਚ ਪਾਈ ਆ ਤੇ ਗੁਆਂਢੀਆਂ ਦੇ ਵੀ ਰੋਟੀ ਪੱਕ ਜੂਗੀ। ਇਹ ਆੜੂ ਦੀ ਲੱਕੜ ਇੰਨੀ ਮਜ਼ਬੂਤ, ਇੰਨੀ ਸਖਤ। ਤੇ ਬਹੁਤ ਬੰਦੇ, ਬਹੁਤ ਭੈਣ ਭਰਾ ਵੇਂਹਦੇ ਆ ਨਾ ਆੜੂ ਲੱਗੇ ਆ, ਤੇ ਉਹ ਉਹ ਕਹਿੰਦੇ ਨੇ ਵੀ ਟੁੱਟ ਜੂਗੀ, ਟੁੱਟ ਜੂਗੀ। ਉਹ ਟੁੱਟਦੀ ਨਹੀਂ ਹੁੰਦੀ, ਕਿਉਂਕਿ ਇਹ ਬਹੁਤ ਮਤਲਬ ਵਾਂਸ ਵਾਂਸ ਵਾਲਾ ਹਿਸਾਬ ਹੀ ਹੁੰਦਾ। ਇਹ ਮੈਂ ਮੰਜੇ ਤੇ ਸੁੱਤਾ ਸੀ, ਇਹਦਾ ਵਿਚਾਰੇ ਦੀ ਉਹ ਟੁੱਟ ਗਈ।